ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਇੱਕ ਨਿਊ ਆਰਟੀਕਲ ਜੋ ਆਪਾਂ ਹੁਣ ਰੈਡੀ ਕੀਤਾ ਹੈ ਜੀ। ਹੁਣ ਆਪਾਂ ਇੱਕ hand paint ਨਾਲ ਸੂਟ ਰੈਡੀ ਕੀਤਾ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਆਪਣੇ ਕੋਲ ਕਸਟਮਰ ਦਾ ਦੁਪੱਟਾ ਆਇਆ ਸੀ ਜੀ, ਜਿਸ ਦੇ ਨਾਲ ਉਹਨਾਂ ਨੇ ਮੈਚਿੰਗ ਸੂਟ ਕਰਵਾਉਣਾ ਸੀਗਾ। ਇਸ ਦਾ ਫੈਬਰਿਕ ਰਹੇਗਾ ਕਰੇਪ ਤੇ ਇਹ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਉਹ ਦੁਪੱਟਾ ਹੈ ਜੋ ਆਪਣੇ ਕੋਲ ਕਸਟਮਰ ਦਾ ਆਇਆ ਸੀ। ਇਸ ਦੇ ਉੱਪਰ ਡਿਜੀਟਲ ਪ੍ਰਿੰਟ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋਗੇ। ਇਹ ਬਹੁਤ ਹੀ ਸੋਹਣਾ ਦੁਪੱਟਾ ਹੈ। ਇਸ ਦੇ ਸੈਂਟਰ ਦੇ ਵਿੱਚ ਜੋ ਇਹ ਵਾਲੀ ਵੇਲ ਹੈ, ਉਹ ਆਪਾਂ ਨੇ ਸੂਟ ਦੇ ਉੱਪਰ ਵੀ ਬਣਾਈ ਹੈ ਜੀ। ਤੁਸੀਂ ਦੇਖ ਸਕਦੇ ਹੋਗੇ ਇਹ ਵਾਲੇ ਫਲਾਵਰ। ਇਹ ਪੂਰਾ ਸੂਟ ਬ੍ਰਸ਼ ਪੇਂਟ ਨਾਲ ਤੇ block print ਨਾਲ ਰੈਡੀ ਹੋਇਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਹਰ ਇੱਕ ਡਿਟੇਲਸ ਜੋ ਵੀ ਦੁਪੱਟੇ ਵਿੱਚ ਸੀ, ਆਪਾਂ ਨੇ ਪੂਰੀਆਂ ਡਿਟੇਲਸ ਐਡ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਦਾਂ ਦੇ ਸੋਹਣੇ ਸੋਹਣੇ ਸੂਟ ਬਣਵਾਉਣ ਲਈ ਤੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਇਸ ਦੇ ਵਿੱਚ ਇਹ block print ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਏ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ ਜੀ। ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋਗੇ, ਨੀਡਲ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋ ਜੀ। ਤੇ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਿੱਦਾਂ ਵੀ ਕਸਟਮਾਈਜੇਸ਼ਨ ਸਾਡੇ ਕੋਲ ਅਵੇਲੇਬਲ ਆ, ਕਿੱਦਾਂ ਵੀ ਕਸਟਮਾਈਜ਼ ਕਰਵਾ ਸਕਦੇ ਹੋਗੇ। ਜੇ ਤੁਹਾਡੇ ਕੋਲ ਵੀ ਕੋਈ ਇਦਾਂ ਦਾ ਸੋਹਣਾ ਜਿਹਾ ਦੁਪੱਟਾ ਹੈ ਜਾਂ ਤੁਹਾਡਾ ਫੇਵਰੇਟ ਕੋਈ ਵੀ ਦੁਪੱਟਾ ਹੈ, ਤੁਸੀਂ ਸਾਡੇ ਤੋਂ ਉਹਦੇ ਨਾਲ ਮੈਚਿੰਗ ਸੂਟ ਵੀ ਰੈਡੀ ਕਰਵਾ ਸਕਦੇ ਹੋ ਜੀ। ਤੁਹਾਨੂੰ ਪੂਰਾ ਵਧੀਆ ਵਰਕ ਕਰਕੇ ਦਿੱਤਾ ਜਾਏਗਾ। ਪੇਂਟ ਵੀ ਤੁਸੀਂ ਕਿੱਦਾਂ ਵੀ, ਜੁੱਤੀ ਵੀ ਸਾਡੇ ਤੋਂ ਪੇਂਟ ਕਰਵਾ ਸਕਦੇ ਹੋਗੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਤੇ ਸੋਹਣੇ ਸੋਹਣੇ ਸੂਟ ਬਣਵਾਉਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।